ਇੱਕ ਵਾਰੀ ਹੱਥ ਜਿੱਥੇ ਜੋੜ ਦਿੰਨੇ ਆ, ਦੰਦੇ ਨਵੀਆਂ ਗਰਾਰੀਆਂ ਦੇ ਭੋਰ ਦਿੰਨੇ ਆ।
ਹੈਲੋ ਹੈਲੋ, ਆ ਗਰਾਊਂਡ ਖਾਲੀ ਕਰਾ ਦਿਓ ਜੀ, ਗਰਾਊਂਡ ਖਿਡਾਰੀਆਂ ਦਾ ਪਤਾ ਹੀ ਲੱਗਦਾ ਵਿੱਚ ਕੁਛ।
ਗਰਾਊਂਡ ਕਲੀਅਰ ਕਰ ਦਿਓ। ਹਾਕਮ ਵਾਲੀਆ ਜੱਗੂ ਤੇ ਨਾਥ ਸੀਹਾਂ ਦੌਦ ਵਾਲਾ ਅੰਮ੍ਰਿਤਨਾਥ ਇਸ ਵੇ ਪਹਿਲਾ ਪੁਆਇੰਟ
ਨਾ ਮਲੂਕ ਫਰਿਆਦ ਤੇ ਸ਼ਾਜੀ ਦੀ
ਤੇ ਸਾਜੀ ਦੀ ਕਿਆ ਬਾਤ।
ਉਵੇਂ ਕੌਡੀ ਵਿੱਚ ਚੜਾਈ ਹੈ। ਅੱਜ ਕਹਿੰਦੇ ਮਲੂਕ ਫਰਿਆਦ ਤੇ ਸ਼ਾਜੀ ਦੀ ਜਿਵੇਂ ਕੌਡੀ ਵਿੱਚ ਚੜਾਈ ਸੀ ਸ਼ੀਰੇ ਸੁੱਚੇ ਤੇ ਖਰਾਜੀ ਦੀ। ਆਓ ਵੇਖਦਾ ਨਹੀਂ, ਦੋਨੋਂ ਇੱਕ ਪਿੰਡ ਦੇ ਮੁੰਡੇ ਐ। ਕਾਕੇ ਦੀ ਕੋਸ਼ਿਸ਼ ਹੈ, ਹਾਕਮ ਵਾਲੀ ਹੈ, ਕਾਂਗੇ ਵਾਲਾ ਕਾਂਗੇ ਵਾਲਾ ਕਾਂਗੇ ਵਾਲਾ, ਪਰ ਧਮਤਾਨ ਸਾਹਿਬ ਵਾਲਾ ਤਕੜਾ ਨੰਬਰ ਜੋੜਦਾ ਹੋਇਆ ਹੈ। ਮਹਿਮਦਵਾਲ ਦਾ ਜੋਤਾ ਹੈ ਇਹ, ਤਰਸੇਮ ਭੰਡਾਲ ਦਾ ਪੋਤਾ ਹੈ। ਇਹ ਬੜਾ ਫੁਰਤੀਲਾ, ਬੜਾ ਜੋਸ਼ੀਲਾ ਹੈ, ਬੜਾ ਤੇਜ਼ ਤਰਾਰ ਖਿਡਾਰੀ ਹੈ। ਜਿਹੜੇ ਜਿਹੜੇ ਬਾਰਡਰ ਨੂੰ ਪਿਆਰ ਕਰ ਰਹੇ, ਇੱਕ ਵਾਰੀ ਤਾੜੀਆਂ ਹੈ। ਛੋਟਾ ਨਾਥ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਹੁਣ ਹਾਕਮ ਵਾਲੀਆ ਤਿਆਰ ਹੈ। ਕਿਹੜਾ ਖਿਡਾਰੀ ਲਾਊ ਜਫਾ? ਮਾਨਸੇ ਦਾ ਮਾਣ ਹੈ ਮੁੰਡਾ। ਆਹ ਕਾਂਗੇ ਵਾਲਾ ਤਿਆਰ ਹੈ। ਹੁਣ ਵੇਖਦਾ ਵੀ ਸਿੱਧੂ ਵਾਂਗੂ ਕਹਿੰਦੇ ਸਿੱਧਾ ਹੀ ਚੱਲਦਾ ਮੁੰਡਾ, ਪਰ ਸਾਹਮਣੇ ਨਾਥ। ਵੇਖਿਓ ਯਾਰ ਰਾਮ ਜੀ, ਮੁੰਡੇ ਦੇ ਸੱਟ ਪਲੀਜ਼।
ਲਹੂ ਦਾ ਵਾਜਾ ਆਵੇ ਕੁੱਲੀ ਨਹੀਂ ਫਕੀਰ ਦੀ ਵਿੱਚੋਂ ਫਕੀਰ ਹੁਸੈਨ ਦੇ ਪੁੱਤਰ ਦੀ ਰੇਡ ਪਈ ਹੋਈ ਹੈ। ਮਲੂਕ ਅਲੀ ਦਾ ਵੀਰ ਕਬੱਡੀ ਪਾ ਰਿਹਾ ਹੈ, ਫਰਿਆਦ ਅਲੀ ਦੇ ਵੀਰ ਦੀ ਚਰਚਾ ਹੁੰਦੀ ਹੈ। ਆਓ ਸਾਹਮਣੇ ਵੇਖਦਾ ਵੀ ਨਿੱਕੂ ਕਲਿਆਣ ਵਾਲਾ। ਤਿੰਨ ਨੇ ਕਲਿਆਣ ਸੁੱਖੇ ਦੀ ਟੀਮ ਦੇ ਸਾਢੇ ਤਿੰਨ ਨੇ। ਆਓ ਸੁਨੀਲ ਧਮਤਾਨ ਵਾਲੇ ਦੀ ਰੇਡ ਪਈ ਹੋਈ ਹੈ। ਹਾਕਮ ਵਾਲੀਆ ਜੱਗੂ ਹੈ, ਗੁਰਵਿੰਦਰ ਘਾਂਗੇ ਵਾਲਾ। ਹਾਕਮ ਵਾਲੀਆ ਜੱਗੂ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਟਾਉਣ ਵਾਸਤੇ, ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, ਆ ਜੱਟ ਪੈਦਾ ਹੋਇਆ।
ਹੁਣ ਕੌਣ ਜਫਾ ਲਾ ਕੇ ਬੱਲੇ ਬੱਲੇ ਕਰਵਾਉਂਦਾ ਹੈ? ਕਲਿਆਣ ਸੁੱਖੇ ਦੀ ਟੀਮ ਅੱਜ ਵੱਡੇ ਪੱਧਰ ਤੇ ਬਣੀ ਹੋਈ ਹੈ। ਜੱਗੂ ਦਾ ਇਲਾਕਾ ਹੈ। ਆਹ ਕਹਿੰਦੇ ਨੌਜਵਾਨ ਜਸ਼ਨ ਹੈ, ਇਹ ਨਿੱਕੂ ਦਾ ਵੀਰ ਹੈ। ਪੁੱਟ ਨਾ ਪੈ ਗਿਆ ਪੰਗਾ ਏ। ਟੱਕਰ ਟੱਕਰ, ਨੰਬਰ ਜਸ਼ਨ ਦਾ, ਨੰਬਰ ਜਸ਼ਨ ਦਾ, ਨੰਬਰ ਜਸ਼ਨ ਦਾ, ਨੰਬਰ
ਕਹਿੰਦੇ ਇਸ ਸਮੇਂ ਸੀਹਾ ਦੁੱਧ ਵਾਲਾ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਭਲਵਾਨ ਦਾ ਪੁੱਤਰ ਹੈ, ਇਹ ਬਾਪੂ ਚੰਨਣ ਸਿਆਂ ਦਾ ਪੋਤਰਾ ਹੈ, ਇਹ ਗੁਰਵਿੰਦਰ ਘਾਂਗੇ ਵਾਲਾ।
ਟੱਕਰ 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 ਟੱਕਰ,
ਉਹ ਟੱਕਰ ਬਛੋਣੇ ਦੇ ਵਿੱਚ ਚੱਲਦੀ ਹੈ, ਦੁਨੀਆ ਆਨੰਦ ਮਾਣਦੀ ਆ।
ਸਰਾ ਸਰਾ। ਉਹ ਪਛੋੜੇ ਕੀ ਹੋਈ ਜਾਂਦਾ
ਹੱਲਾ ਤੇ ਅੱਤ ਹੋ ਗਈ ਹੈ। ਆਹ ਬਛੋਣੇ ਦੇ ਵਿੱਚ ਲੋਈਆਂ ਘੁੰਮਦੀਆਂ, ਬਛੋਣੇ ਦੇ ਵਿੱਚ ਰੁਮਾਲ ਘੁੰਮਦੇ ਆ, ਬਛੋਣੇ ਦੇ ਵਿੱਚ ਭੰਗੜੇ ਪੈਂਦੇ ਆ, ਬਛੋਣੇ ਦੇ ਵਿੱਚ ਦਰਸ਼ਕ ਝੂਲਦੇ ਆ ਮੇਰੇ ਵੀਰਿਓ।
ਏ ਨੰਬਰ ਸ਼ਾਜੀ ਦਾ, ਨੰਬਰ ਸ਼ਾਜੀ। ਅੱਜ ਦੇ ਸਮੇਂ ਦੇ ਦੁਨੀਆ ਦੇ ਧੁਰੰਧਰ ਜਾਫੀ ਨੇ, ਵੱਡੀ ਡਿਮਾਂਡ ਹੈ, ਕਰੇਜ ਹੈ ਸੁਨੀਲ ਦੀ ਪਈ ਹੁਰਰੇ। ਸਰਾ ਸਿਰਾ ਸਿਰਾ ਹੋਈ ਜਾਂਦਾ ਹੈ।
ਸੁਨੀਲ
ਲੈ ਵੀ
ਸ਼ਾਜੀ ਸ਼ਾਜੀ ਤੇ ਸੁਨੀਲ ਦੀਆਂ ਗੱਲਾਂ ਵੱਖਰੀਆਂ ਮੇਰੇ ਵੀਰਿਓ। ਤੂੰ ਟਾਈਮ ਨਾਲ ਆਲਣੇ ਨੂੰ ਮੁੜ ਘੁੱਗੀਏ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ, ਉੱਡਿਆ ਸ਼ਿਕਾਰ ਉੱਤੇ ਬਾਜ ਫਿਰਦਾ। ਅੱਜ ਕਬੱਡੀ ਵਾਲੇ ਬਾਜ ਉਡਾਰੀਆਂ ਭਰਦੇ ਐ। ਸ਼ਹਿਜ਼ਾਦ ਅਲੀ ਕਬੱਡੀ ਪਾ ਰਿਹਾ, ਫਕੀਰ ਹੁਸੈਨ ਦਾ ਪੁੱਤਰ, ਆਹ ਫਰਿਆਦ ਅਲੀ ਦਾ ਵੀਰ। ਇੱਕ ਪਾਸੇ ਵੇਖਦਾ ਵੀ ਸਾਹਮਣੇ ਨਿੱਕੂ ਦਾ ਵੀਰ ਇਸ ਵਿੱਚ ਟਰਾਈ ਕਰਦਾ ਹੋਇਆ।
ਦੁਨੀਆ ਝੂਮ ਰਹੀ ਹੈ, ਦੁਨੀਆ ਗਿਆ, ਛੋਟਾ ਨਾਥ ਆ ਗਿਆ, ਛੋਟਾ ਨਾਥ ਆ ਗਿਆ। ਕਾਂਗੇ ਵਾਲਾ ਹੂ ਸਿਰਾ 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 ਹੋ ਰਿਹਾ ਹੈ।
ਕਿਆ ਕਿਆ ਕਿਆ
ਬੁਲਟ ਦੀ ਰੇਰੇ ਜਿਹੜੇ ਆਏ ਆ ਪਛੋਆਣੇ, ਅੱਜ ਲੈਂਦੇ ਆ ਨਜ਼ਾਰੇ, ਬਿਨਾਂ ਕਹਿ ਤੋਂ ਅੱਜ ਤੇ ਵੱਜਦੇ ਆ ਲਲਕਾਰੇ।
ਵੱਜਦੇ ਆ ਲਲਕਾਰੇ ਬਿਨਾਂ ਕਹੇ ਤੋਂ,
ਖਿਡਾਰੇ ਖਿਡਾਰੀ ਚੋਟੀ ਦੇ ਪੁੱਜੇ ਨੇ ਸਾਰੇ, ਪੁੱਜੇ ਨੇ
ਤੇ ਬਿਨਾਂ ਕਹੇ ਤੋਂ ਬਛਵਾਣੇ ਦੇ ਵਿੱਚ ਵੱਜਦੇ ਆ ਲਲਕਾਰੇ। ਸੁਨੀਲ ਧਮਧਾਨ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ। ਹਾਕਮ ਵਾਲੀਆ ਜੱਗੂ ਫਿਰ ਟਰਾਈ ਕਰਦਾ ਹੋਇਆ। ਆਹ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ, ਅੱਖ ਦੀ ਝਮਕ ਨਾਲ ਕਮਾਲ ਜਿਹਾ ਹੋ ਗਿਆ। ਇਹ ਜਲੰਧਰ ਤੋਂ ਚੱਲ ਕੇ ਆਇਆ, ਇਹ ਦੋ ਆਬਾਂ ਦਾ ਖਿਡਾਰੀ ਹੈ, ਦੋ ਪਾਣੀਆਂ ਦੀ ਧਰਤੀ ਦਾ ਚੋਬਰ ਬਛਵਾਣੇ ਦੇ ਵਿੱਚ ਰੇਡ ਪਾ ਰਿਹਾ, ਮਾਨਸਾ ਦੇ ਵਿੱਚ ਪੁੱਜਾ ਹੋਇਆ। ਆਹ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮਾੜੀ ਜੱਟ ਦੀ ਹਿੰਡ ਕੁੜੇ, ਮੁੰਡੇ ਫੈਨ ਨੇ ਤੇਰੇ ਸ਼ਹਿਰਾਂ ਦੇ। ਕਲਿਆਣ ਸੁੱਖੇ ਦਾ ਨਿੱਕੂ
ਸ਼ਹਿਰਾਂ ਦੇ, ਸ਼ਹਿਰਾਂ ਦੇ ਸਾਹਮਣੇ ਕਲਿਆਣਾ ਵਾਲਾ, ਬਠਿੰਡੇ ਵਾਲਾ ਪਰ ਜਲੰਧਰ ਵਾਲਾ। ਮੇਰੇ ਵੀਰੋ ਨਾਥ ਆ ਗਿਆ ਬਛੋਆਣੇ, ਜੱਗੂ ਤਿਆਰ ਹੈ, ਕਾਂਗੇ ਵਾਲਾ ਤਿਆਰ ਹੈ। ਹੁਣ ਵੇਖਦਾ ਵੀ ਟੱਕਰ ਕਿਹੋ ਜਿਹੀ ਹੁੰਦੀ ਹੈ। ਇਹ ਨਜ਼ਾਰਾ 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 ਵੱਜਿਆ ਪਿਆ, ਵੱਜਿਆ ਪਿਆ ਮੇਰੇ ਵੀਰੋ। ਹਾਂਜੀ ਸੇਵਕ,
ਕਰ ਦਿੱਤਾ। ਹਰਮਨ ਬੁਲਟ ਖੀਰਾਂ ਵਾਲੀ ਹੈ, ਕਪੂਰਥਲੇ ਵਾਲਾ ਚੋਬਰ ਕਬੱਡੀ ਪਾ ਰਿਹਾ। ਇੱਕ ਪਾਸੇ ਨਿੱਕੂ ਕਲਿਆਣ ਸੁੱਖੇ ਵਾਲਾ, ਆਹ ਬੁਲਟ ਖੀਰਾਂ ਵਾਲੀ ਹੈ। ਇਹ ਐਸਆਈ ਰਾਮ ਸਿੰਘ ਜੀ ਫੈਸਲਾ ਕਰਦੇ ਹੈ। ਪੁਆਇੰਟ ਇਸ ਵਿੱਚ ਧਾਬਾ ਖਿਡਾਰੀ ਹੈ ਸੁਨੀਲ, ਇਸ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਹ ਮਲਕੀਤ ਦਾ ਪੇਂਡੂ ਹੈ। ਇੱਕ ਪਾਸੇ ਗੁਰਵਿੰਦਰ ਘਾਂਗੇ ਨਾਲ ਪੇਚਾ ਪੈ ਗਿਆ, ਟੱਕਰ ਪੈ ਗਈ ਸ਼ੇਰਾਂ ਦੀ। ਆਹ ਲੋਕੀ ਤੱਕਦੇ ਖੇਡ ਖੇਡ।
ਚੱਕ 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 ਪੈਂਦੀ ਧੱਕ। ਓ ਬਛੋਆਣੇ ਵਾਲਿਓ ਨਜ਼ਾਰਾ ਆਇਆ ਕਿ ਨਹੀਂ?
ਦੁਨੀਆ ਕਬੱਡੀ ਤੇ ਦਿਆਲ ਹੋਈ ਪਈ ਹੈ। ਸ਼ਹਿਜ਼ਾਦ ਅਲੀ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਕਲਿਆਣ ਸੁੱਖੇ ਵਾਲਿਓ, ਉਹ ਮੁੰਡਿਓ ਕੁਝ ਕਰਨਾ ਪੈਣਾ। ਨੌ ਹੁਣ ਤੱਕ ਹਾਕਮ ਵਾਲਾ ਦੇ ਨੇ, ਹੁਣ ਤੱਕ ਕਲਿਆਣ ਸੁੱਖੇ ਦੇ ਸਾਢੇ ਨੌ ਨੇ। ਆਹ ਰੇਡ ਤੇ ਕੀ ਗੱਲ ਹੋਵੇਗੀ? ਆਹ ਸ਼ਹਿਜ਼ਾਦ ਅਲੀ ਉੱਡ ਗਿਆ, ਨੰਬਰ ਜੁੜ ਗਿਆ ਹਾਕਮ ਵਾਲਾ ਦੇ ਲਈ।
ਬਹੁਤਾ
ਨਾਥ ਨਾਥ ਦੀਆਂ ਦੋ ਕਬੱਡੀਆਂ ਨਿੰਦੀ ਬਛਵਾਣਾ ਵੱਲੋਂ ਪੰਦਰਾਂ ਸੌ ਦੀਆਂ ਹੋਣਗੀਆਂ। ਗਗਨ ਕੈਨੇਡਾ, ਪੀਤਾ ਕੈਨੇਡਾ, ਪਹਿਲੀ ਕਬੱਡੀ ਹੈ ਨਾਥ ਸੀਹਾਂ ਦੌਦ ਵਾਲਾ।
ਲੈ ਵੀ ਹਾਕਮ ਵਾਲੀਆ, ਤੇਰਾ ਇਲਾਕਾ ਹੈ ਨੌਜਵਾਨ, ਅੱਜ ਗੱਲ ਵੱਖਰੀ ਬਣਾਉਣੀ ਪੈਣੀ ਹੈ। ਆਹ ਜਗੂਆ ਗੱਲ ਸਿਰੇ ਲਾਉਣੀ ਪੈਣੀ ਹੈ ਨੌਜਵਾਨ। ਕਾਂਗੇ ਵਾਲਾ ਆਇਆ ਹੋਇਆ, ਸਿੱਧੂ ਵਾਂਗੂ ਇਹ ਤਾਂ ਸਿੱਧਾ ਹੀ ਚੱਲਦਾ ਹੈ।
ਕਿਆ ਬਾਤ!
ਖਰੇ ਤੋਂ ਖਰਾ ਰੇਡਰ ਮੁੰਡਾ ਪਲ ਵਿੱਚ ਠੱਲਦਾ, ਸਿੱਧੂ ਵਾਂਗੂ ਇਹ ਵੀ ਸਿੱਧਾ ਹੀ।
ਇੱਕ ਪਾਸੇ ਸ਼ਹਿਜਾਦ ਅਲੀ ਕਬੱਡੀ ਪਾ ਰਿਹਾ ਹੈ, ਨਿੱਕੂ ਕਲਿਆਣ ਸੁੱਖੇ ਵਾਲੇ ਦੀ। ਆਹ ਵੇਖਦੇ ਵੀ ਮੇਰੇ ਵੀਰਿਓ, ਚਾਰਾਂ ਦੇ ਵਿੱਚੋਂ ਕਿਹੜਾ ਨੌਜਵਾਨ ਕੋਸ਼ਿਸ਼ ਕਰੇਗਾ। ਦੋ ਹਜ਼ਾਰ ਦਾ ਜੱਫਾ ਲੱਗ ਗਿਆ, ਮਾਇਆ ਪੁੱਜਦੀ ਹੋ ਗਈ ਹੈ।
ਆਓ ਵਾਹ ਓਏ ਗੱਭਰੂ ਹੈ, ਵਾਹ ਓਏ ਗੱਭਰੂ ਹੈ, ਵਾਹ ਓਏ ਗੱਭਰੂ ਹੈ। ਸਵਾਦ ਕਰ ਦਿੱਤਾ ਸ਼ਾਹ ਨੇ ਛਾਲ ਮਾਰ ਕੇ। ਸੰਦੀਪ ਕੰਗ ਨੇ ਕਹਿੰਦੇ ਦੁਨੀਆ ਦੇ ਦਿਲ ਜਿੱਤੇ ਹੈ। ਆ ਨਾਥ ਹੈ, ਇਹ ਕਾਕੇ ਦਾ ਚੰਡਿਆ ਹੋਇਆ, ਉਧਰ ਚੰਨਣ ਸਿੰਘ ਦਾ ਪੋਤਾ ਹੈ ਔਰ ਹਾਕਮ ਵਾਲੀਆ ਜੱਗੂ ਜੱਗੂ ਤੇ ਨਾਥ ਦੇ ਦਰਮਿਆਨ ਮੁਕਾਬਲਾ ਹੈ। ਨੰਬਰ ਇਸ ਵੇਲੇ ਧਾਵੀ ਦਾ, ਬੁਲਟ ਦੀ ਰੇਡ ਹੈ।
ਆਇਆ ਪ੍ਰੀਤਾ ਗਿਆ ਪ੍ਰੀਤਾ, ਲਾਈ ਕਿਤੇ ਟੋਨਾ। ਕਬੱਡੀ ਤੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ।
ਸਿਰਾ
ਇੱਕ ਪਾਸੇ ਕਪੂਰਥਲੀਆ ਦੁਆਬੇ ਵਾਲਾ, ਆਹ ਦੂਜੇ ਪਾਸੇ ਬਠਿੰਡੇ ਵਾਲਾ ਚੋਬਰ
ਬੁਲਟ ਦੁੱਗ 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 ਕਰਾਈ ਫਿਰਦਾ, ਗੱਲ ਸਿਰੇ ਲਾਈ ਫਿਰਦਾ। ਸਾਹਮਣੇ ਕਬੱਡੀ ਸੁਨੀਲ ਨੇ ਪਾਤੀ ਮੇਰੇ ਵੀਰੋ, ਗੱਲ ਸਿਰੇ ਲਾਤੀ ਮੇਰੇ ਵੀਰੋ। ਕਾਂਗੇ ਵਾਲਾ,
ਗੁਰਵਿੰਦਰ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ।
ਵਾਹ ਓਏ ਧਮਤਾਨ ਸਾਹਿਬ ਵਾਲਿਆ, ਵਾਹ ਓਏ ਧਮਤਾਨ ਸਾਹਿਬ ਵਾਲਿਆ, ਬਾਬਾ ਮਿਹਰ ਕਰੇ, ਬਾਬਾ ਮਿਹਰ ਕਰੇ।
ਜਲੰਧਰ ਵਾਲਾ ਚੋਬਰ ਦੁਆਬੇ ਦਾ ਖਿਡਾਰੀ ਕਹਿੰਦੇ ਅਗਲੀ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਦੇਖਦੇ ਵੀ ਫਿਰ ਪੇਚਾ ਪੈ ਗਿਆ। ਅੱਜ ਤੇ ਉੱਡ ਜੂ ਉੱਡ ਜੂ ਕਰਦਾ ਫਿਰਦਾ ਅੱਜ ਤੇ ਕਹਿੰਦੇ ਮਲੂਕ ਅਲੀ ਦੇ ਵੀਰ ਦੀ ਗੱਲ ਹੋ ਰਹੀ ਹੈ।
ਲਓ ਬੁਲਟ ਜਾਫ ਲੈਣ ਤੇ ਆ ਗਿਆ ਮੇਰੇ ਵੀਰੋ, ਬੁਲਟ ਕਹਿੰਦੇ ਜਾਫ ਲੈਣ ਦੇ ਚ ਆ ਗਿਆ। ਆਓ ਡਾਜਵਰ ਆ ਗਿਆ। ਨਾਥ ਨੰਬਰ ਲੈ ਕੇ ਵਾਪਸ ਹੈ, ਨਾਥ ਨੰਬਰ ਲੈ ਕੇ ਵਾਪਸ ਹੈ।
ਪਾਸੇ ਪੁਆਇੰਟ ਜਾਊ, ਉਹੀ ਟੀਮ ਜਿੱਤੂਗੀ। ਆਹ ਬਛੋਣੇ ਦੇ ਸੰਤਾਲੀਵੇਂ ਸਾਲ ਦੇ ਮੇਲੇ ਤੇ ਕਲਿਆਣ ਸੁੱਖੇ ਤੇ ਹਾਕਮ ਵਾਲੇ ਦੀ ਟੱਕਰ ਚੱਲਦੀ ਹੈ। ਸ਼ਾਜੀ ਕਬੱਡੀ ਪਾ ਰਿਹਾ, ਸ਼ਾਕਰਪੁਰੀਆ ਰੇਡ ਪਾ ਰਿਹਾ, ਨਿੱਕੂ ਵਰਗੇ ਤਿਆਰ ਬਰ ਤਿਆਰ ਹੈ। ਟੱਕਰ ਸਿਰੇ ਦੀ ਚੱਲਦੀ ਹੈ। ਆਹ ਸਾਹਮਣੇ ਕਲਿਆਣ ਇੱਕ ਪਾਸੇ ਉੱਠ ਗਿਆ।
ਸਿਰਾ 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 ਓਏ ਸਿਰਾ ਓਏ ਸਿਰਾ ਲਾਤਾ ਮੁੰਡਿਆ ਬੁਲਟਾ ਸ਼ਹਿਜ਼ਾਦ, ਗੱਲ ਸਿਰੇ ਲੱਗੀ ਹੈ।